ਇਹ ਇੱਕ ਪੱਕੀ ਫਸਲ ਆ, ਜਿਸ ਤਰ੍ਹਾਂ ਕੋਈ ਗੰਨਾ ਵੀ ਥੋੜ੍ਹਾ ਪੱਕੀ ਫਸਲ ਆ ਵੀ ਇਹਨੂੰ ਮਾਰ ਧਾਰ ਘੱਟ ਪੈਂਦੀ ਹੈ। ਦੇਖੋ, ਕਣਕ ਝੋਨੇ ਨੂੰ ਜਿਹੜੀ ਆ ਉਹ ਮਾਰ ਪੈਣੀ ਪੈਣੀ ਹੈ, ਬਾਕੀ ਫਸਲਾਂ ਨੂੰ ਵੀ ਤੁਹਾਡੀਆਂ ਨੂੰ ਮਾਰ ਪੈਣੀ, ਪਰ ਇਹਨੂੰ ਮਾਰ ਕੋਈ ਨਹੀਂ ਪੈਣੀ। 2014 ਤੋਂ ਜਿਹੜਾ ਇਹਦਾ ਲੱਕੜ ਦਾ ਰੇਟ ਆ ਉਹ ਬਹੁਤ ਵਧੀਆ ਚੱਲ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਕੋਈ ਰੁੱਖ, ਕੋਈ ਲੱਕੜ ਤਿਆਰ ਨਹੀਂ ਹੋ ਰਹੀ ਸਿਵਾਏ ਪਾਪੂਲਰ ਤੋਂ। ਸਫੈਦੇ ਦੀ ਵੀ ਟਾਵੀਂ ਟਾਵੀਂ ਗੱਲ ਕਰਦੇ, ਪਰ ਸਫੈਦਾ ਜਿਹੜਾ ਉਹ ਪਾਪੂਲਰ ਨਾਲੋਂ ਲਗਭਗ ਡਿਓੜਾ ਟਾਈਮ ਲੈਂਦਾ। ਜੇ ਡਿਓੜਾ ਟਾਈਮ ਲੈ ਕੇ ਵੀ ਤੇ ਇਹਦੇ ਜਿਹੜੇ ਆ ਪਾਪੂਲਰ ਦੇ ਬਰਾਬਰ ਉਹ ਲੱਕੜ ਜਿਹੜਾ ਉਹ ਨਹੀਂ ਦੇ ਰਿਹਾ। ਦਰਿਆ ਦੇ ਲਾਗੇ ਤਕਰੀਬਨ 8-8, 10-10 ਕਿਲੋਮੀਟਰ ਤੱਕ ਜ਼ਮੀਨ ਜਿਹੜੀ ਆ ਉਹ ਪਾਣੀ ਦਾ ਲੈਵਲ ਜਿਹੜਾ ਉਹ ਨੇੜੇ ਹੁੰਦਾ ਅਤੇ ਜ਼ਮੀਨ ਜਿਹੜੀ ਆ ਜ਼ਿਆਦਾ ਤਾਕਤਵਰ ਹੁੰਦੀ ਆ। ਉਹਦੇ ਕਰਕੇ ਇਹ ਜਿਹੜਾ ਉੱਥੇ 4 ਸਾਲ ਦੇ ਵਿੱਚ ਤਿਆਰ ਹੁੰਦਾ ਅਤੇ ਆਮ ਜ਼ਮੀਨਾਂ ਦੇ ਵਿੱਚ ਇਹ 5 ਸਾਲ 'ਚ ਤਿਆਰ ਹੁੰਦਾ। 5 ਸਾਲਾਂ ਦੇ ਵਿੱਚ ਤਕਰੀਬਨ 8 ਤੋਂ 10 ਲੱਖ ਰੁਪਈਆ ਜਿਹੜਾ ਇੱਕ ਏਕੜ ਦੀ ਜਿਹੜੀ ਆ ਉਹ ਆਮਦਨ ਇਹ ਦਿੰਦਾ।
ਜਿੱਥੇ ਪੰਜਾਬ ਦੇ ਵਿੱਚ ਸਰਕਾਰਾਂ ਵੱਲੋਂ ਸਮੇਂ-ਸਮੇਂ ਦੇ ਉੱਤੇ ਕਿਸਾਨਾਂ ਨੂੰ ਇਹ ਅਪੀਲ ਕੀਤੀ ਜਾਂਦੀ ਹੈ ਕਿ ਰਵਾਇਤੀ ਫਸਲਾਂ ਨੂੰ ਲਾਂਭੇ ਕਰਕੇ ਜਿਹੜੀਆਂ ਉਹ ਫਸਲਾਂ ਬੀਜੀਆਂ ਜਾਣ ਜਿਸ ਦੇ ਨਾਲ ਪਾਣੀ ਦੀ ਜਿਹੜੀ ਆ ਉਹ ਘੱਟ ਵਰਤੋਂ ਕੀਤੀ ਜਾ ਸਕੇ। ਤੁਹਾਨੂੰ ਦੱਸ ਦਈਏ ਕਿ ਸਾਡੀ ਮੌਜੂਦਗੀ ਇਸ ਸਮੇਂ ਹਲਕਾ ਰਾਜਾਸਾਂਸੀ ਦੇ ਪਿੰਡ ਮੱਲੂ ਨੰਗਲ ਦੇ ਵਿੱਚ ਹੈ, ਜਿੱਥੇ ਕਿ ਇੱਕ ਕਿਸਾਨ ਵੱਲੋਂ ਜਿਹੜਾ ਆ ਉਹ ਰਵਾਇਤੀ ਫਸਲਾਂ ਨੂੰ ਲਾਂਭੇ ਕਰਕੇ ਇਹਨਾਂ ਵੱਲੋਂ ਪਾਪੂਲਰ ਦੀ ਖੇਤੀ ਕੀਤੀ ਜਾ ਰਹੀ ਹੈ, ਜਿਸ ਦੇ ਨਾਲ ਕਿ ਇਹ ਹੁਣ ਵੱਡੀ ਕਮਾਈ ਕਰ ਰਹੇ ਨੇ। ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਕਣਕ ਝੋਨੇ ਦੀ ਜਿੰਨੀ ਕਮਾਈ ਹੁੰਦੀ ਹੈ ਉਸ ਦੇ ਨਾਲੋਂ ਡਬਲ ਕਮਾਈ ਕਰ ਰਹੇ ਨੇ। ਸੋ ਸਾਡੇ ਨਾਲ ਉਹ ਕਿਸਾਨ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ, ਵਿਸਥਾਰਪੂਰਵਕ ਦੱਸ ਦਿਓ ਜੀ ਸਰ।
ਮੇਰਾ ਨਾਮ ਬਲਦੇਵ ਸਿੰਘ ਗਿੱਲ, ਹਲਕਾ ਰਾਜਾਸਾਂਸੀ, ਪਿੰਡ ਮੱਲੂ ਨੰਗਲ। ਅਤੇ ਮੈਂ ਤਕਰੀਬਨ ਲਗਭਗ ਜਿਹੜਾ ਉਹ 30-32 ਸਾਲ ਤੋਂ ਜਿਹੜਾ ਉਹ ਪਾਪੂਲਰ ਦੀ ਖੇਤੀ ਵਾਲੇ ਪਾਸੇ ਜਿਹੜਾ ਉਹ ਮਤਲਬ ਕੰਮ ਕਰ ਰਿਹਾ ਅਤੇ ਨਾਲ ਦੀ ਨਾਲ ਮੈਂ ਪਾਪੂਲਰ ਦੀ ਨਰਸਰੀ ਪੈਦਾ ਕਰਕੇ ਜਿਹੜਾ ਉਹ ਕਿਸਾਨਾਂ ਨੂੰ ਦੇਣਾ ਅਤੇ ਕਿਸਾਨਾਂ ਦੀ ਜਿਹੜਾ ਨਰਸਰੀ ਲੱਗਣ ਤੋਂ ਬਾਅਦ ਖੇਤਾਂ ਦੇ ਵਿੱਚ ਮੈਂ ਹਰ ਤਰੀਕੇ ਦੀ ਕਿਸਾਨਾਂ ਦੀ ਜਿਹੜੀ ਸਪੋਰਟ ਕਰਦਾ। ਸਾਡੀ ਜਿਹੜੀ ਨਰਸਰੀ ਆ ਉਹ ਆਮ ਨਰਸਰੀਆਂ ਨਾਲੋਂ ਹਟ ਕੇ ਆ। ਸਾਡੀ ਨਰਸਰੀ ਦਾ ਨਾਂ ਹੈ GPN Biotech. Biotech ਦਾ ਭਾਵ ਆ ਇਕਸਾਰਤਾ, ਇਕਸਾਰਤਾ ਦਾ ਭਾਵ ਆ ਨਰਸਰੀ ਦੇ ਵਿੱਚ ਬੂਟਿਆਂ ਦੀ ਵੀ ਇਕਸਾਰਤਾ ਹੋਵੇ ਔਰ ਜਿਹੜੇ ਬੂਟੇ ਤੁਸੀਂ ਪੈਦਾ ਕਰਦੇ ਹੋ, ਖੇਤ ਦੇ ਵਿੱਚ ਲਗਾਉਂਦੇ ਹੋ, ਪ੍ਰਿਮਸਮ ਨੂੰ ਛੱਡ ਕੇ, ਪ੍ਰਿਮਸਮ ਇਹ ਆ ਵੀ ਬੰਨੇ ਵਾਲੀਆਂ ਲਾਈਨਾਂ ਵਿੱਚ ਜਿੱਥੇ ਇੱਕੋ ਜਿਹਾ ਫਾਲਸਾ ਉੱਥੇ ਬੂਟਿਆਂ ਦੀ ਵੱਧ ਤੋਂ ਵੱਧ 95 ਤੋਂ 97% ਸਾਡਿਆਂ ਬੂਟਿਆਂ ਦੀ ਗਿਣਤੀ ਦੀ ਮੋਟਾਈ ਦਾ ਸਾਈਜ਼ ਜਿਹੜਾ ਉਹ ਇੱਕ ਹੋਵੇਗਾ।
ਤਾਂ ਭਾਈ ਸਾਹਿਬ, ਇਹ ਦੱਸੋ ਕਿ ਜਿਸ ਤਰ੍ਹਾਂ ਅਸੀਂ ਸ਼ੁਰੂਆਤ ਕੀਤੀ ਸੀ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਕਣਕ ਤੇ ਝੋਨੇ ਦਾ ਪਿੱਛਾ ਨਹੀਂ ਛੱਡ ਰਹੇ, ਤਾਂ ਤੁਹਾਡੇ ਜ਼ਿਹਨ ਦੇ ਵਿੱਚ ਕਿਵੇਂ ਆਇਆ ਕਿ ਉਹ ਉਹਨਾਂ ਫਸਲਾਂ ਨੂੰ ਛੱਡ ਦਿੱਤਾ ਜਾਵੇ ਤਾਂ ਪਾਪੂਲਰ ਦੀ ਖੇਤੀ ਕੀਤੀ ਜਾਵੇ?
ਜਿਹੜਾ ਮੈਂ ਤਕਰੀਬਨ ਜਦੋਂ ਤੋਂ ਹੀ ਨੌਜਵਾਨ ਹੋਇਆ ਤੇ ਮੇਰਾ ਕਿਸਾਨ ਮੇਲੇ ਵੇਖਣਾ ਜਿਹੜਾ ਉਹ ਮੇਰਾ ਸ਼ੌਂਕ ਸੀ, ਤੇ ਮੈਂ ਤਕਰੀਬਨ ਉਦੋਂ 18 ਸਾਲ ਦੀ ਉਮਰ ਦੇ ਵਿੱਚ ਜਿਹੜੇ ਤਕਰੀਬਨ ਕਿਸਾਨ ਮੇਲਿਆਂ ਦੇ ਵਿੱਚ ਜਾਣਾ ਸ਼ੁਰੂ ਕੀਤਾ, ਉੱਥੋਂ ਨਵੀਆਂ ਨਵੀਆਂ ਜਾਣਕਾਰੀਆਂ ਹਾਸਲ ਕਰਨੀਆਂ। ਤੇ ਜਦੋਂ ਮੈਨੂੰ ਇਸ ਜੰਗਲਾਤ ਖੇਤੀ ਦੇ ਵਿੱਚ ਮੈਂ ਉੱਥੇ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਇੱਕ ਸਾਲ ਦੇ ਬੂਟੇ ਵੇਖੇ, ਤੇ ਉਦੋਂ ਹੀ ਮੇਰੇ ਜ਼ਿਹਨ ਦੇ ਵਿੱਚ ਆਇਆ ਵੀ ਇਹ 'ਤੇ ਲੱਕੜ ਬਹੁਤ ਜ਼ਿਆਦਾ ਜਿਹੜਾ ਛੇਤੀ ਤਿਆਰ ਜਿਹੜੀ ਆ ਹੋ ਜਾਂਦੀ ਆ, ਤੇ ਉਹਦੇ ਵਿੱਚ ਮੇਰਾ ਜਿਹੜਾ ਉਹ ਇੰਟਰਸਟ ਵਧਿਆ। ਮੈਂ ਪਹਿਲੋਂ ਇੱਕ ਕਿੱਲਾ ਲਾਇਆ ਤੇ ਇੱਕ ਕਿੱਲੇ ਤੋਂ ਅਗਾੜੀ ਹੋ ਕੇ ਮੈਂ ਹੌਲੀ ਹੌਲੀ ਵੱਧਦਾ ਵੱਧਦਾ ਮੇਰੇ ਕੋਲ ਹੁਣ ਹਰ ਟਾਈਮ 3 ਤੋਂ 4 ਕਿੱਲੇ ਜਿਹੜੇ ਆ ਉਹ ਬੂਟੇ ਰਹਿੰਦੇ ਆ। ਲਗਭਗ ਮੇਰੇ ਕੋਲ 12-13 ਕਿੱਲੇ ਜ਼ਮੀਨ ਆ, ਪਰ ਉਹਦੇ ਵਿੱਚੋਂ ਮੇਰੇ ਕੋਲ 4 ਕਿੱਲੇ ਪੱਕੇ ਬੂਟੇ ਜਿਹੜੇ ਆ ਉਹ ਮੇਰੇ ਕੋਲ ਇਸ ਵੇਲੇ ਜਿਹੜੇ ਆ ਉਹ 2 ਸਾਲ ਦੇ ਜਿਹੜੇ 2 ਕਿੱਲੇ ਆ, ਜਿਹੜਾ ਉਹ 4 ਸਾਲ ਦਾ ਇੱਕ ਕਿੱਲਾ ਤੇ 2 ਕਿੱਲੇ ਜਿਹੜੇ ਆ ਉਹ 3 ਸਾਲ ਦੇ ਆ। ਇਸ ਤਰ੍ਹਾਂ ਮੈਂ ਜਿਹੜਾ ਉਹ ਮਤਲਬ ਖੇਤੀ ਕਰ ਰਿਹਾ ਪਾਪੂਲਰ ਦੀ।
ਜੇਕਰ ਸਰਲ ਭਾਸ਼ਾ ਦੇ ਵਿੱਚ ਦੱਸਣਾ ਹੋਵੇ, ਜਿਹੜੇ ਕਿਸਾਨ ਤੁਹਾਨੂੰ ਇਸ ਸਮੇਂ ਦੇਖ ਰਹੇ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਸਮਝਾਓਗੇ ਕਿ ਜਿਹੜੀਆਂ ਰਵਾਇਤੀ ਫਸਲਾਂ ਨੇ ਉਹਨਾਂ ਨੂੰ ਛੱਡ ਦਿਓ, ਸਦਾ ਲਈ ਅਲਵਿਦਾ ਕਹਿ ਦਿਓ ਤਾਂ ਪਾਪੂਲਰ ਦੀ ਖੇਤੀ ਦੇ ਵਿੱਚ ਆ ਜਾਓ?
ਵੇਖੋ ਜੀ, ਅੱਜ ਵੀ ਮੈਨੂੰ ਇੱਕ ਮਤਲਬ ਹਰਿਆਣੇ ਦੇ ਵਿੱਚੋਂ ਸਿਰਸੇ ਤੋਂ ਫੋਨ ਆਇਆ ਤੇ ਉਸ ਜੱਟ ਕੋਲ ਲਗਭਗ ਜਿਹੜੀ ਆ ਉਹ 50 ਕਿੱਲੇ ਜ਼ਮੀਨ ਸੀ, ਤੇ ਉਹਨੇ ਮੈਨੂੰ ਦੱਸਿਆ ਕਿ ਸਾਡਾ ਜਿਹੜਾ ਉਹ ਨਰਮਾ ਵੀ ਕੋਈ ਸਫਲ ਨਹੀਂ ਹੋਇਆ ਤੇ ਅਸੀਂ ਜਿਹੜੀ ਆ ਉਹ ਜਵਾਰ ਬੀਜੀ, ਜਵਾਰ ਨੂੰ ਸਾਡੀ ਨੂੰ ਫਲ ਨਹੀਂ ਆਇਆ। ਉਹ ਮੈਂ ਪਪੂਲਰ ਲਾਉਣਾ ਚਾਹੁੰਦਾ ਸੀ। ਫਿਰ ਉਹਨੂੰ ਪੂਰਾ ਮੈਂ ਜਿਹੜਾ ਉਹ ਬੜੇ ਢੰਗ ਤਰੀਕੇ ਨਾਲ ਜਿਹੜਾ ਸਮਝਾਇਆ ਕਿ ਪਪੂਲਰ ਜਿਹੜਾ ਇਹ ਇੱਕ ਪੱਕੀ ਫਸਲ ਆ, ਜਿਸ ਤਰ੍ਹਾਂ ਕੋਈ ਗੰਨਾ ਵੀ ਥੋੜ੍ਹਾ ਪੱਕੀ ਫਸਲ ਆ ਵੀ ਇਹਨੂੰ ਮਾਰ ਧਾਰ ਘੱਟ ਪੈਂਦੀ ਆ। ਵੇਖੋ, ਕਣਕ ਝੋਨੇ ਨੂੰ ਜਿਹੜੀ ਆ ਉਹ ਮਾਰ ਪੈਣੀ ਪੈਣੀ ਆ, ਬਾਕੀ ਫਸਲਾਂ ਨੂੰ ਵੀ ਤੁਹਾਡੀਆਂ ਨੂੰ ਮਾਰ ਪੈਣੀ, ਪਰ ਇਹਨੂੰ ਮਾਰ ਕੋਈ ਨਹੀਂ ਪੈਣੀ। ਕਈ ਵਾਰ ਕਿਸਾਨ ਜਿਹੜੇ ਆ ਉਹ ਰੇਟ ਦੀ ਗੱਲ ਕਰਦੇ ਆ। ਰੇਟ ਹੁਣ ਲਗਭਗ 2014 ਤੋਂ ਜਿਹੜਾ ਇਹਦਾ ਲੱਕੜ ਦਾ ਰੇਟ ਆ ਉਹ ਬਹੁਤ ਵਧੀਆ ਚੱਲ ਰਿਹਾ ਔਰ ਪਪੂਲਰ ਜਿਹੜਾ ਅੱਛੀ ਆਮਦਨ ਆ। ਜਿਹੜੀ ਕਿਸਾਨਾਂ ਨੂੰ ਗਾਈਡ ਕਰਨ ਦੀ ਗੱਲ ਆ ਵੀ ਤੁਸੀਂ ਤਜਰਬੇ ਵਜੋਂ 1-2 ਕਿੱਲੇ ਲਾਓ, ਉਹਦੇ ਵਿੱਚ ਮੈਂ ਤੁਹਾਡੀ ਹਰ ਤਰੀਕੇ ਦੀ ਸਪੋਰਟ ਕਰਕੇ ਤੁਹਾਡੀ ਜਿਹੜੀ ਆ ਉਹ ਵਧੀਆ ਫਸਲ ਜਿਹੜੀ ਆ ਉਹ ਤਿਆਰ ਕਰਕੇ ਦਿਆਂਗਾ, ਔਰ ਤੁਸੀਂ ਆਪਣੇ ਭੈਣ ਭਰਾਵਾਂ ਨੂੰ ਵੀ ਜਿਹੜਾ ਇਹਦੇ ਵਿੱਚ ਇਹ ਪਾਸੇ ਵੱਲ ਆਉਣ ਤੇ ਵਧਣ। ਤੇ ਕਿਉਂਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਕੋਈ ਰੁੱਖ ਕੋਈ ਲੱਕੜ ਤਿਆਰ ਨਹੀਂ ਹੋ ਰਹੀ ਸਿਵਾਏ ਪਪੂਲਰ ਤੋਂ। ਸਫੈਦੇ ਦੀ ਵੀ ਟਾਵੀਂ ਟਾਵੀਂ ਗੱਲ ਕਰਦੇ, ਪਰ ਸਫੈਦਾ ਜਿਹੜਾ ਉਹ ਪਪੂਲਰ ਨਾਲੋਂ ਲਗਭਗ ਡਿਓੜਾ ਟਾਈਮ ਲੈਂਦਾ। ਜੇ ਡਿਓੜਾ ਟਾਈਮ ਲੈ ਕੇ ਵੀ ਤੇ ਇਹਦੇ ਜਿਹੜੇ ਆ ਪਪੂਲਰ ਦੇ ਬਰਾਬਰ ਉਹ ਲੱਕੜ ਜਿਹੜਾ ਉਹ ਨਹੀਂ ਦੇ ਰਿਹਾ।
ਤਾਂ ਜਿਹੜਾ ਪਾਪੂਲਰ ਹੈ ਇਹਨੂੰ ਕਿੰਨਾ ਸਮਾਂ ਲੱਗ ਜਾਂਦਾ ਤਿਆਰ ਹੋਣ ਤੇ? ਤੇ ਜੇਕਰ ਆਮਦਨ ਦੀ ਗੱਲ ਕੀਤੀ ਜਾਵੇ ਤਾਂ ਇੱਕ ਵਾਰੀ ਆਮਦਨ ਜ਼ਰੂਰ ਦੱਸੋ ਕਿ ਫੋਰ ਐਗਜ਼ਾਮਪਲ ਇੱਕ ਜੇਕਰ ਕੋਈ ਕਿਸਾਨ ਜਿਹੜਾ ਹੈ ਉਹ ਕਣਕ ਜਾਂ ਝੋਨੇ ਦੀ ਫਸਲ ਤੋਂ ਇੱਕ ਸਾਲ ਦੇ ਵਿੱਚ 100 ਰੁਪਏ ਆਮਦਨ ਕਰਦਾ, ਇੱਕ ਐਗਜ਼ਾਮਪਲ ਤੌਰ ਤੇ ਅਸੀਂ ਗੱਲ ਕਰ ਰਹੇ ਹਾਂ, ਤਾਂ ਪਾਪੂਲਰ ਦੇ ਵਿੱਚੋਂ ਜਿਹੜੀ ਆ ਉਹ ਇੱਕ ਸਾਲ ਦੀ ਕਿੰਨੀ ਐਵਰੇਜ ਨਿਕਲਦੀ ਹੈ ਔਰ ਕਿੰਨੇ ਸਾਲਾਂ ਦੇ ਵਿੱਚ ਤਿਆਰ ਹੋ ਜਾਂਦਾ?
ਤਕਰੀਬਨ ਜਿਹੜਾ ਬੂਟਾ ਜਿਹੜਾ ਇਹ ਪਪੂਲਰ ਦਾ ਬੂਟਾ ਇੱਕ ਜਿਹੜਾ ਅਸੀਂ ਖੇਤ ਦੇ ਵਿੱਚ ਜਦੋਂ ਅਸੀਂ ਲਾਉਂਦੇ ਹਾਂ ਤੇ ਉਹਦੇ ਵਿੱਚ 250 ਬੂਟੇ ਲੱਗਦੇ ਆ। ਔਰ ਤਕਰੀਬਨ ਉਹ ਜਿੱਥੇ ਤੇ ਮੰਡ ਦੇ ਏਰੀਏ, ਠੰਡੇ ਏਰੀਆ, ਜਿਸ ਤਰ੍ਹਾਂ ਦਰਿਆ ਦੇ ਲਾਗੇ ਤਕਰੀਬਨ 8-8, 10-10 ਕਿਲੋਮੀਟਰ ਤੱਕ ਜ਼ਮੀਨ ਜਿਹੜੀ ਆ ਉਹ ਪਾਣੀ ਦਾ ਲੈਵਲ ਜਿਹੜਾ ਉਹ ਨੇੜੇ ਹੁੰਦਾ ਤੇ ਜ਼ਮੀਨ ਜਿਹੜੀ ਆ ਜ਼ਿਆਦਾ ਤਾਕਤਵਰ ਹੁੰਦੀ ਆ। ਉਹਦੇ ਕਰਕੇ ਇਹ ਜਿਹੜਾ ਉੱਥੇ 4 ਸਾਲ ਦੇ ਵਿੱਚ ਤਿਆਰ ਹੁੰਦਾ ਤੇ ਆਮ ਜ਼ਮੀਨਾਂ ਦੇ ਵਿੱਚ ਇਹ 5 ਸਾਲ 'ਚ ਤਿਆਰ ਹੁੰਦਾ। 5 ਸਾਲਾਂ ਦੇ ਵਿੱਚ ਤਕਰੀਬਨ 8 ਤੋਂ 10 ਲੱਖ ਰੁਪਈਆ ਜਿਹੜਾ ਇੱਕ ਏਕੜ ਦੀ ਜਿਹੜੀ ਆ ਉਹ ਆਮਦਨ ਇਹ ਦਿੰਦਾ ਅੱਜ ਦੇ ਲੱਕੜ ਦੇ ਰੇਟਾਂ ਦੇ ਮੁਤਾਬਕ। ਜਿਸ ਜਿਸ ਹਿਸਾਬ ਨਾਲ ਮਹਿੰਗਾਈ ਵਧਣੀ ਆ, ਉਸੇ ਹਿਸਾਬ ਨਾਲ ਜਿਹੜੇ ਲੱਕੜ ਦੇ ਰੇਟ ਜਿਹੜੇ ਆ ਉਹ ਵੱਧਦੇ ਰਹਿੰਦੇ ਆ।
ਤੇ ਖਰਚਾ ਵੀ ਨਾਲ ਦੱਸ ਦਿਓ।
ਇਹ ਖਰਚੇ ਦੀ ਜਿਹੜੀ ਇਹਦੀ ਗੱਲ ਕਰੀਏ ਤੇ ਖਰਚਾ ਇਹਦਾ ਜਿਹੜਾ ਆਮ ਫਸਲਾਂ ਨਾਲੋਂ ਘੱਟ ਆ। ਜਿੰਨਾ ਇੱਕ ਫਸਲ ਦਾ ਖਰਚਾ ਨਾ ਸਾਲ ਦੇ ਵਿੱਚ, ਓਨਾ ਖਰਚਾ ਜਿਹੜਾ ਉਹ ਇੱਕ ਫਸਲ ਜਿੰਨਾ ਖਰਚਾ, ਜਦੋਂ ਕਿ ਆਮਦਨ ਇਹਦੀ ਜਿਹੜੀ ਆ ਦੋਵਾਂ ਫਸਲਾਂ ਨਾਲੋਂ ਵੀ ਡਬਲ ਆ।
ਤਾਂ ਪਾਣੀ ਦੀ ਕਿੰਨੀ ਕੁ ਮਾਤਰਾ ਜਿਹੜੀ ਹੈ ਇਸ ਨੂੰ ਚਾਹੀਦੀ ਹੁੰਦੀ ਹੈ ਜਦ ਆਪਾਂ ਇਹਨੂੰ ਲਗਾਉਂਦੇ ਹਾਂ ਸ਼ੁਰੂਆਤ ਤੋਂ?
ਪਾਣੀ ਦੀ ਵੇਖੋ ਜਿਹੜੀ ਇਸ ਤਰ੍ਹਾਂ ਦਾ ਇਹਦਾ ਇਸ ਤਰ੍ਹਾਂ ਦਾ ਸਿਸਟਮ, ਪਾਣੀ ਇਹਨੂੰ ਜਿਸ ਤਰ੍ਹਾਂ ਗੰਨੇ ਦੇ ਪਾਣੀ ਹੋ ਗਏ, ਚਾਰੇ ਦੇ ਪਾਣੀ ਹੋ ਗਏ, ਨਰਮੇ ਦੇ ਪਾਣੀ ਜਾਂ ਜਿਹੜੀਆਂ ਆਮ ਸਬਜ਼ੀਆਂ ਦੇ ਪਾਣੀ ਹੋ ਗਏ, ਉਸ ਤਰ੍ਹਾਂ ਦਾ ਪਾਣੀ ਚਾਹੀਦਾ ਹੁੰਦਾ। ਕੋਈ ਬਹੁਤ ਜ਼ਿਆਦਾ ਪਾਣੀ ਦੀ ਲੋੜ ਨਹੀਂ। ਪਰ ਜਿਸ ਸਾਲ ਬੂਟਾ ਇਹ ਲੱਗਦਾ ਪਹਿਲੇ ਸਾਲ, ਇਹਦੀ ਬੂਟੇ ਦਾ ਇੱਕ ਕੰਮ ਕਰਨ ਦਾ ਤਰੀਕਾ ਵੱਖਰਾ। ਸਾਰੇ ਬੂਟੇ ਜਿਹੜੇ ਆ ਉਹ ਜਿਹੜੀ ਆਪਣੀ ਥੱਲੜੀ ਜੜ੍ਹ ਲੈ ਕੇ ਚੱਲਦੇ ਆ, ਪਰ ਜਿਹੜਾ ਪਾਪੂਲਰ ਆ ਇਹਨੂੰ ਅਸੀਂ 2.5 ਫੁੱਟ ਡੂੰਘਾ ਲਾਉਂਦੇ ਆ। ਜਿਹੜੀ ਥੱਲੇ ਜੜ੍ਹ ਹੁੰਦੀ ਆ ਉਹਦੀ ਸਿਰਫ ਮੂਲੀ ਬਣਦੀ ਆ। ਜੜ੍ਹਾਂ ਜ਼ਮੀਨ ਦਾ ਜਿਹੜਾ ਉੱਪਰਲਾ 0.75 ਫੁੱਟ ਤਾਕਤ ਵਾਲਾ ਉਹਦੇ ਵਿੱਚੋਂ ਨਿਕਲਦੀਆਂ ਨੇ। ਉਹ ਜੜ੍ਹਾਂ ਜਿਹੜੀਆਂ ਉਹ ਬਰੀਕ ਹੁੰਦੀਆਂ ਜ਼ਿਆਦਾ, ਜਿਹੜੀਆਂ ਉਹ ਧਾਗਿਆਂ ਵਰਗੀਆਂ ਹੁੰਦੀਆਂ। ਇਸ ਕਰਕੇ ਇਹਨੂੰ ਪਹਿਲੇ ਸਾਲ ਜਿਹੜਾ ਉਹ ਤਕਰੀਬਨ ਲਗਭਗ 10 ਦਿਨ ਤੋਂ ਵੱਧ ਪਾਣੀ ਅਪ੍ਰੈਲ ਮਈ ਤੋਂ ਜਿਹੜਾ ਉਹ ਮਤਲਬ ਜਿਹੜਾ ਨਹੀਂ ਵਧਣਾ 10 ਦਿਨਾਂ ਤੋਂ ਵੱਧ, ਉਹ 10 ਦਿਨਾਂ ਦੇ ਵਿੱਚ ਦੇਣਾ ਪੈਣਾ। ਉਹ ਤੋਂ ਬਾਅਦ ਜੜ੍ਹਾਂ ਵੱਡੀਆਂ ਹੋ ਜਾਣਗੀਆਂ, ਫਿਰ ਪਾਣੀ ਜਿਹੜਾ ਉਹ ਮਹੀਨਾ ਚੱਲ ਜਾਂਦਾ ਹੈ ਬਗੈਰ।
ਤਾਂ ਭਾਈ ਸਾਹਿਬ, ਜੇਕਰ ਕਿਸੇ ਨੇ ਰਵਾਇਤੀ ਫਸਲਾਂ ਨੂੰ ਛੱਡਣਾ ਹੋਵੇ ਤਾਂ ਪਾਪੂਲਰ ਲਗਾਉਣਾ ਹੋਵੇ ਤਾਂ ਕਿਸ ਤਰ੍ਹਾਂ ਲਗਾ ਸਕਦਾ, ਸ਼ੁਰੂਆਤ ਕਿਵੇਂ ਹੋ ਸਕਦੀ ਹੈ?
ਵੇਖੋ ਜੀ ਫਸਲ, ਵੇਖੋ ਜੀ ਜਿਹੜਾ ਪਾਪੂਲਰ ਦੀ ਖੇਤੀ ਕਰਨ ਦਾ ਕੰਮ ਆ ਉਹ ਜਿਹੜਾ ਉਹ ਤੁਸੀਂ ਤੁਹਾਡੀ ਡਿਊਟੀ ਆ ਵੀ ਤੁਸੀਂ ਜਿਹੜਾ ਜਦੋਂ ਵੀ ਪਾਪੂਲਰ ਦੀ ਖੇਤੀ ਕਰਨੀ ਆ, ਸਭ ਤੋਂ ਪਹਿਲਾਂ ਵੇਖੋ ਤੁਹਾਂ ਆਪਣੀ 4-5 ਸਾਲ ਲਈ ਆਪਣੀ ਜ਼ਮੀਨ ਬਲੌਕ ਕਰਨੀ ਆ। ਸਭ ਤੋਂ ਪਹਿਲਾਂ ਤੁਸੀਂ ਜਿਹੜਾ ਉਹ ਮਤਲਬ ਨਰਸਰੀ ਦਾ ਜਿਹੜਾ ਉਹ ਵਧੀਆ ਤੁਸੀਂ ਮਤਲਬ ਜਿਹੜਾ ਉਹ ਬੰਦਾ ਕਿਸਾਨ ਜਿੱਥੇ ਵੀ ਤੁਹਾਨੂੰ ਲੱਗਦਾ ਜਿਸ ਤਰ੍ਹਾਂ ਮਤਲਬ ਉਹ ਉਹਦੇ ਤੱਕ ਅਪਰੋਚ ਕਰੋ ਔਰ ਨਰਸਰੀ ਦੇ ਵਿੱਚ ਜਾਓ ਔਰ ਨਰਸਰੀ ਦੀ ਜਿਹੜੀ ਆ ਉਹਦੀ ਥੱਲੇ ਵੇਖੋ ਵੀ ਉਹ ਕਿੰਨੇ ਬਾਈ ਕਿੰਨੇ 'ਤੇ ਲੱਗੀ ਆ। ਨਰਸਰੀ ਬਹੁਤ ਜ਼ਿਆਦਾ ਸੰਘਣੀ ਨਹੀਂ ਲੱਗੀ ਹੋਣੀ ਚਾਹੀਦੀ। ਬਾਕੀ ਰਹਿ ਗਈ ਗੱਲ ਸਾਡੀ, ਅਸੀਂ ਜਿਹੜੀ ਨਰਸਰੀ ਪੈਦਾ ਕਰਦੇ ਹਾਂ, ਸਾਨੂੰ ਤਕਰੀਬਨ ਲਗਭਗ 30-32 ਸਾਲ ਹੋ ਗਏ ਆ। ਅਸੀਂ ਕਿਸਾਨ ਆ ਅਤੇ ਕਿਸਾਨ ਨਾਲ ਸਾਨੂੰ ਹਮਦਰਦੀ ਆ, ਅਸੀਂ ਕੋਈ ਗਲਤ ਚੀਜ਼ ਨਹੀਂ। ਤੁਸੀਂ ਸਾਡੇ ਕੋਲ ਆਓ ਔਰ ਨਰਸਰੀ ਵੇਖੋ, ਜੇ ਤੁਹਾਨੂੰ ਪਸੰਦ ਹੋਵੇ ਤਾਂ ਅਸੀਂ ਜਿਹੜਾ ਬੂਟਾ ਤੁਹਾਨੂੰ ਵੇਖੋ ਲਵਾ ਕੇ ਵੀ ਦੇਵਾਂਗੇ, ਲੇਬਰ ਵੀ ਦੇਵਾਂਗੇ, ਟਰਾਂਸਪੋਰਟ ਵੀ ਮਤਲਬ ਜਿਹੜਾ ਮਤਲਬ ਕਿਰਾਇਆ ਜਿਹੜਾ ਉਹ ਤੁਹਾਡਾ ਹੋਊ, ਟਰਾਂਸਪੋਰਟ ਇੱਥੋਂ ਪ੍ਰਬੰਧ ਕਰਕੇ ਦੇਵਾਂਗੇ ਔਰ ਬੂਟਾ ਜਿਹੜਾ ਤੁਹਾਡਾ ਖੇਤ ਦੇ ਵਿੱਚ ਲਗਵਾ ਕੇ ਦੇਵਾਂਗੇ।
ਪਾਪੂਲਰ ਦੀ ਕੋਈ ਕਿਸਮਾਂ ਵੀ ਹੁੰਦੀਆਂ ਨੇ?
ਪਾਪੂਲਰ ਦੀਆਂ ਬਹੁਤ ਜ਼ਿਆਦਾ ਕਿਸਮਾਂ, ਇਹ ਬੜੀ ਜ਼ਰੂਰੀ ਗੱਲ ਹੈ ਕਿਸਾਨਾਂ ਦੇ ਧਿਆਨ ਦੇਣ ਵਾਲੀ ਵੀ ਕਿਸਮਾਂ ਜਿਹੜੀਆਂ ਉਹ ਤੁਹਾਨੂੰ ਪਨੀਰੀ ਦੇ ਵਿੱਚ ਆ ਕੇ ਖੇਤ ਦੇ ਵਿੱਚ ਫੇਰ ਪਤਾ ਲੱਗਣੀ ਆ। ਜਿੱਦਾਂ ਹਰ ਆਦਮੀ ਦੀ ਜਿਹੜੀ ਆ ਉਹ ਸ਼ਕਲ ਦੇ ਨਾਲ ਪਛਾਣ ਹੁੰਦੀ ਹੈ ਨਾ, ਇਸੇ ਤਰ੍ਹਾਂ ਬੂਟੇ ਜਿਹੜੇ ਆ ਉਹ ਆਪਣੀ ਸ਼ਕਲ ਨਾਲ ਨਿਸ਼ਾਨੀ ਦੱਸਦੇ ਆ।
ਬੂਟਿਆਂ ਲਗਭਗ ਇਹਦੀਆਂ 20-22 ਕਿਸਮਾਂ ਨੇ। ਇਸ ਕਰਕੇ ਜਿਹੜੀਆਂ ਪੁਰਾਣੀਆਂ ਕਿਸਮਾਂ ਉਹਨਾਂ ਦਾ ਝਾੜ ਘੱਟ ਆ, ਉਹਨਾਂ ਇਸ ਕਰਕੇ ਧੋਖੇ ਤੋਂ ਬਚੋ। ਨਵੀਆਂ ਕਿਸਮਾਂ ਜਿਹੜਾ W109, W110, W112।
ਪਛਾਣ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ ਵੀ ਦੱਸ ਦਿਓ।
ਪਛਾਣ ਜਿਹੜੀ ਆ ਇਹਦੇ ਉੱਤੇ ਜਿਸ ਤਰ੍ਹਾਂ ਸਾਹਮਣੇ ਤੁਸੀਂ ਵੇਖੋ ਵੀ ਆ ਉੱਪਰ ਇਹਦੇ ਸ਼ਕਲ ਬਣੀ ਆ, ਉਹ ਜਿਹੜੀਆਂ ਇਹਦੀਆਂ ਜਿਹੜੀਆਂ ਆਪਣੀਆਂ ਗੰਢਾਂ ਨੇ, ਗੰਢਾਂ ਦੱਸਦੀਆਂ ਨੇ ਕਿਸੇ ਦੀਆਂ ਗੰਢਾਂ ਜਿਹੜੀਆਂ ਉੱਭਰਵੀਆਂ ਨੇ, ਕਿਸੇ ਦੀਆਂ ਦੂਰ ਨੇ, ਕਿਸੇ ਦੀਆਂ ਨੇੜੇ ਨੇ। ਪੱਤੇ ਜਿਹੜੇ ਆ, ਆਹ ਹੁਣ ਆਹ ਇੱਥੇ ਤੇ ਇੱਕੋ ਵੈਰਾਈਟੀ ਆ, ਪਰ ਇੱਥੇ ਆਪਾਂ ਤੁਹਾਨੂੰ ਦੂਜੀ ਵੈਰਾਈਟੀ ਉੱਥੇ ਅੱਗੇ ਦਿਖਾ ਦਿੰਦੇ ਹਾਂ। ਉੱਥੇ ਤੁਹਾਨੂੰ ਪੱਤਿਆਂ ਤੋਂ ਪਤਾ ਲੱਗ ਜੂ ਵੀ ਉਹਨਾਂ ਦੇ ਪੱਤਿਆਂ 'ਤੇ ਵੀ ਜਿਹੜਾ ਉਹ ਫਰਕ ਆ ਜਾਂਦਾ ਹੈ। ਪੱਤੇ ਕਈਆਂ ਦੇ ਜਿਹੜੇ ਆ, ਜਿਹੜੀਆਂ ਵਧੀਆ ਵੈਰਾਈਟੀਆਂ ਉਹਨਾਂ ਦਾ ਪੱਤਾ ਜ਼ਿਆਦਾ ਚੌੜਾ ਹੁੰਦਾ, ਜਿਹੜੀਆਂ ਪਿਛਲੀਆਂ ਪੁਰਾਣੀਆਂ ਵੈਰਾਈਟੀਆਂ ਸੀ ਉਹਨਾਂ ਦਾ ਪੱਤਾ ਇੰਨਾ ਚੌੜਾ ਨਹੀਂ ਸੀ ਹੁੰਦਾ।
ਅੱਛਾ, ਹੁਣ ਇਹ ਦੱਸ ਦਿਓ ਕਿ ਜੇਕਰ ਕਿਸੇ ਨੇ ਆਪਣਾ ਮਨ ਬਣਾ ਲਿਆ ਕਿ ਮੈਂ ਕਣਕ ਝੋਨੇ ਨੂੰ ਛੱਡਣਾ ਚਾਹੁੰਦਾ, ਮੈਂ ਪਾਪੂਲਰ ਦੀ ਖੇਤੀ ਕਰਨਾ ਚਾਹੁੰਦਾ, ਤਾਂ ਤੁਹਾਡੇ ਨਾਲ ਕਿਸ ਤਰ੍ਹਾਂ ਸੰਪਰਕ ਸਾਧ ਸਕਦਾ, ਕਿੱਥੇ ਮਿਲ ਸਕਦਾ ਤੁਹਾਨੂੰ, ਕਿੱਥੇ ਤੁਹਾਡੀ ਨਰਸਰੀ ਹੈਗੀ ਹੈ?
ਵੇਖੋ ਜੀ, ਸਾਡੀ ਨਰਸਰੀ ਜਿਹੜੀ ਆ ਉਹ ਲੁਹਾਰਕਾ ਰੋਡ 'ਤੇ, ਸਾਡਾ ਪਿੰਡ ਤੇ ਮੱਲੂ ਨੰਗਲ ਆ, ਪਰ ਉਹ ਜਗਦੇਵ ਕਲਾਂ ਦੇ ਲਾਗੇ ਪੈਂਦੀ ਆ।
ਨਹੀਂ, ਥੋੜ੍ਹਾ ਵਿਸਤਾਰਪੂਰਵਕ ਦੱਸੋ ਨਾ ਕਿ ਪਿੰਡ ਤੁਹਾਡਾ ਮੱਲੂ ਨੰਗਲ ਹੈ, ਲੋਹਾਰਕਾ ਰੋਡ ਹੈ, ਰਾਏਸਾਂਸੀ ਹਲਕਾ, ਸਾਰਾ ਡਿਟੇਲ 'ਚ ਦੱਸੋ ਜੀ।
ਅਤੇ ਵੇਖੋ, ਮੇਰਾ ਪਿੰਡ ਮੱਲੂ ਨੰਗਲ, ਹਲਕਾ ਰਾਜਾਸਾਂਸੀ, ਅਤੇ ਤਕਰੀਬਨ ਜਿਹੜਾ ਮੇਰਾ ਦਫ਼ਤਰ ਦਾ ਐਡਰੈਸ ਆ, ਫੋਨ ਨੰਬਰ ਮੇਰਾ ਜਿਹੜਾ 9417063266।
ਦੁਬਾਰਾ ਬੋਲ ਦਿਓ ਇੱਕ ਵਾਰੀ।
ਅੰਮ੍ਰਿਤਸਰ ਮੈਨੂੰ ਲੋਕਲ ਵੀ ਤੁਸੀਂ ਜਿਹੜਾ ਮਿਲ ਸਕਦੇ ਹੋ, ਅਤੇ ਮੇਰਾ ਜਿਹੜਾ ਉਹ ਫਾਰਮ ਦੇ ਉੱਤੇ ਵੀ ਤੁਸੀਂ ਜਿਹੜਾ ਸੰਪਰਕ ਫੋਨ 'ਤੇ ਸੰਪਰਕ ਕਰਕੇ ਜਦੋਂ ਮਰਜ਼ੀ ਜਿਹੜਾ ਉਹ ਦਿਨ ਦੇ ਵੇਲੇ ਮੈਂ ਅਵੇਲੇਬਲ ਹੁੰਦਾ।
ਇੱਕ ਵਾਰੀ ਮੋਬਾਈਲ ਨੰਬਰ ਦੁਬਾਰਾ ਬੋਲ ਦਿਓ।
ਅਤੇ ਮੋਬਾਇਲ ਨੰਬਰ ਮੇਰਾ 9417063266।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਉਹ ਕਿਸਾਨ ਜਿਨ੍ਹਾਂ ਵੱਲੋਂ ਰਵਾਇਤੀ ਫਸਲਾਂ ਨੂੰ ਛੱਡ ਕੇ ਪਾਪੂਲਰ ਦੀ ਖੇਤੀ ਕੀਤੀ ਜਾ ਰਹੀ ਹੈ, ਔਰ ਜਿਸ ਤਰ੍ਹਾਂ ਇਹਨਾਂ ਦੱਸਿਆ ਕਿ ਕਣਕ ਝੋਨੇ ਦੀ ਜਿਹੜੀ ਫਸਲ ਦੀ ਆਮਦਨ ਹੁੰਦੀ ਆ ਉਸ ਦੇ ਨਾਲੋਂ ਇਹ ਜਿਹੜੀ ਆ ਪਾਪੂਲਰ ਦੀ ਖੇਤੀ ਦੇ ਵਿੱਚ ਡਬਲ ਆਮਦਨ ਹੁੰਦੀ ਆ। ਇੱਕ ਗੱਲ ਜ਼ਰੂਰ ਇਹਨਾਂ ਨੇ ਦੱਸੀ ਹੈ ਕਿ ਜਿਹੜੀ ਜ਼ਮੀਨ ਹੈ ਤੁਹਾਡੀ ਉਸ ਨੂੰ 4-5 ਸਾਲ ਲਈ ਜਿਹੜਾ ਆ ਉਹ ਬਾਉਂਡ ਕਰਨਾ ਪੈਂਦਾ। ਸੋ ਤੁਸੀਂ ਜੇਕਰ ਪਾਪੂਲਰ ਦੀ ਖੇਤੀ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੇ ਦਿੱਤੇ ਹੋਏ ਨੰਬਰ ਉੱਤੇ ਇਹਨਾਂ ਨਾਲ ਸੰਪਰਕ ਸਾਧ ਸਕਦੇ ਹੋ। ਇਹਨਾਂ ਨੇ ਆਪਣੇ ਦਫ਼ਤਰ ਦਾ ਐਡਰੈਸ ਵੀ ਦਿੱਤਾ ਔਰ ਇਹਨਾਂ ਨੇ ਤੁਹਾਨੂੰ ਜਿਹੜਾ ਆਪਣਾ ਪ੍ਰੋਪਰ ਐਡਰੈਸ ਵੀ ਦੱਸ ਦਿੱਤਾ। ਸੋ ਤੁਸੀਂ Hamdard TV ਨਾਲ ਜੁੜੇ ਹੋਏ ਸੀ। ਹਲਕਾ ਰਾਏਸਾਂਸੀ ਦੇ ਪਿੰਡ ਮੱਲੂ ਨੰਗਲ ਤੋਂ ਪ੍ਰਦੀਪ ਅਰੋੜਾ।